ਹਾਂਜੀ, ਕਿੱਦਾਂ ਹੋ ਰਹੀ ਹੈ VOTING ਜੀ?
ਬੜੀ ਸ਼ਾਂਤਮਈ ਵੋਟ ਹੋ ਰਹੀ ਆ ਤੇ ਤਕਰੀਬਨ ਪੰਜ ਬੂਥ ਨੇ ਇੱਥੇ ਤੇ ਤਕਰੀਬਨ 10, 10:30 ਹੋ ਗਏ, ਵਧੀਆ ਵੋਟ ਹੁਣ ਤੱਕ ਭੁਗਤ ਗਈ।
ਟੋਟਲ ਕਿੰਨੇ ਲੱਗੇ ਜੀ?
ਪੰਜ ਬੂਥ ਨੇ, ਟੋਟਲ ਪੰਜ ਬੂਥ ਲੱਗੇ ਨੇ ਇੱਥੇ। ਹੁਣ ਤੱਕ ਬੜੀ ਸ਼ਾਂਤਮਈ ਨਾਲ ਵੋਟ ਭੁਗਤ ਰਹੀ ਆ, ਵਧੀਆ ਵੋਟ ਭੁਗਤ ਗਈ।
ਕਿੱਦਾਂ ਵੋਟਾਂ ਦਾ ਮਾਹੌਲ ਹੈ ਜੀ?
ਬਹੁਤ ਵਧੀਆ ਵੋਟ ਦਾ ਮਾਹੌਲ ਹੈ ਜੀ।
ਵਧੀਆ ਪੋਲਿੰਗ ਹੋ ਰਹੀ ਹੈ?
ਵਧੀਆ ਪੋਲਿੰਗ ਹੋ ਰਹੀ ਹੈ।
ਕਿੰਨੇ ਬੂਥ ਲੱਗੇ ਨੇ ਜੀ ਇੱਥੇ?
ਹੈ ਜੀ?
ਬੂਥ ਕਿੰਨੇ ਲੱਗੇ ਨੇ? ਪੰਜ?
ਪੰਜ ਲੱਗੇ ਜੀ। ਵੋਟਾਂ ਬਹੁਤ ਸ਼ਾਂਤਮਈ ਨਾਲ ਪੈ ਰਹੀਆਂ ਜੀ। ਹਾਂਜੀ, ਇਹ ਵੋਟ ਪਾਉਣੀ ਚਾਹੀਦੀ।
ਕਾਪੀ ਆ ਨਾ?
ਲੈ ਫੜ।
ਕਾਪੀ ਆ?
ਲੈ ਫੜ।
ਕਾਪੀ ਆ?
ਮੈਨੂੰ ਦੋ ਦਿਨ ਨਹੀਂ ਭੁਲੇਖਾ ਪਿਆ। ਹਾਂਜੀ, ਕਿੱਦਾਂ ਹੋ ਰਹੀ ਹੈ VOTING ਜੀ?
ਵੋਟਾਂ ਬਹੁਤ ਹੀ ਸ਼ਾਂਤੀ ਨਾਲ ਆ ਰਹੀਆਂ ਨੇ ਤੇ ਵੋਟਾਂ ਬੜੀ ਸ਼ਾਂਤੀ ਨਾਲ ਪੈ ਰਹੀਆਂ ਤੇ ਲੋਕ ਬੜੇ ਹੀ ਚਾਅ ਨਾਲ ਵੋਟਾਂ ਪਾਉਣ ਆ ਰਹੇ ਆ। ਲੋਕਾਂ ਨੂੰ ਇਹ ਹੈਗਾ ਵੀ ਅਸੀਂ ਕੋਈ ਵਧੀਆ ਸਰਕਾਰ ਚੁਣ ਕੇ ਸੈਂਟਰ ਦੇ ਵਿੱਚ ਭੇਜੀਏ। ਮੋਦੀ ਦੇ ਸਤਾਏ ਹੋਏ ਲੋਕ ਅੱਜ ਤਖਤ ਬਦਲਣ ਨੂੰ ਕਾਹਲੇ ਨੇ ਤੇ ਲੋਕ ਚਾਹੁੰਦੇ ਆ ਅਸੀਂ ਆਪਦੇ ਮਨਪਸੰਦ ਦੀ ਸਰਕਾਰ ਬਣਾਈਏ। ਇੱਥੋਂ ਜਿਹੜੇ ਨੁਮਾਇੰਦੇ ਨੇ ਸੰਗਰੂਰ ਲੋਕ ਸਭਾ ਹਲਕੇ ਤੋਂ ਚੰਗਾ ਨੁਮਾਇੰਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਇਕਬਾਲ ਸਿੰਘ ਝੁੰਦਾ ਜਿਤਾ ਕੇ ਸੈਂਟਰ ਵਿੱਚ ਭੇਜੀਏ ਤਾਂ ਜੋ ਕਿ ਉਹ ਕਿਸਾਨੀ ਦੀ ਜਵਾਨੀ ਨੂੰ ਬਚਾਉਣ ਲਈ ਸੈਂਟਰ ਦੇ ਵਿੱਚ ਗੱਲ ਕਰ ਸਕੇ। ਇਹ ਲੋਕਾਂ ਦੇ ਮਨ 'ਚ ਚਾਅ ਵੀ ਅਸੀਂ ਸਰਕਾਰ ਬਦਲਣੀ ਆ ਤੇ ਇਕਬਾਲ ਸਿੰਘ ਝੁੰਦਾ ਨੂੰ ਵੱਡੀ ਲੀਡ ਤੇ ਲੋਕ ਸਭਾ ਹਲਕਾ ਸੰਗਰੂਰ ਤੋਂ ਜਿਤਾਉਣਾ। ਤੇ ਅਸੀਂ ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਲੋਕਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਵੋਟਾਂ ਨੇ ਹੁਣ ਪੈਂਦੀਆਂ, ਫੇਰ ਪੈਣੀਆਂ, ਵੋਟਾਂ ਨੇ ਸਾਨੂੰ ਹੰਭਾ ਲਿਆ ਵੀ ਜਿਹੜੀ ਆਪਣੀ ਭਾਈਚਾਰਕ ਸਾਂਝ ਆ, ਉਹ ਨਾ ਖਰਾਬ ਕਰੋ। ਭਾਈਚਾਰਕ ਸਾਂਝ ਬਣਾ ਕੇ ਰੱਖਣੀ ਆ। ਵੋਟਾਂ ਆਪਦੀਆਂ ਜਿਹਨੂੰ ਮਰਜ਼ੀ ਪਾਉਣੀਆਂ, ਪਰ ਭਾਈਚਾਰਕ ਸਾਂਝ ਆ ਜਿਹੜੀ ਉਹ ਟੁੱਟਣ ਨਹੀਂ ਦੇਣੀ।
ਕਿੱਦਾਂ VOTING ਹੋ ਰਹੀ ਹੈ ਜੀ?
ਬਹੁਤ ਵਧੀਆ, ਸ਼ਾਂਤਮਈ ਤਰੀਕੇ ਨਾਲ ਵੋਟ ਬਹੁਤ ਵਧੀਆ ਹੋ ਰਹੀ ਹੈ। ਬੜੀ ਸ਼ਾਂਤੀਪੂਰਵਕ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਲਈ ਲੋਕਾਂ ਦਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ ਕੰਮਾਂ ਨੂੰ ਵੇਖਦੇ ਹੋਏ ਲੋਕਾਂ 'ਚ ਬੜਾ ਉਤਸ਼ਾਹ ਹੈ। ਲੋਕਾਂ ਬਹੁਤ ਤਕੜਾ ਸ਼੍ਰੋਮਣੀ ਅਕਾਲੀ ਦਲ ਨੂੰ ਹੁੰਗਾਰਾ ਜਿਹੜਾ ਸਾਨੂੰ ਸਾਡੀ ਆਸ ਤੋਂ ਵੱਧ ਸਾਨੂੰ ਹੁੰਗਾਰਾ ਮਿਲ ਰਿਹਾ ਹੈ। ਤੋ ਬਹੁਤ ਵੱਡੀ ਲੀਡ ਨਾਲ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ ਬਹੁਤ ਭਾਰੀ ਬਹੁਮਤ ਨਾਲ ਜਿੱਤਣਗੇ। ਲੋਕ ਪਿਛਲੇ ਕੀਤੇ ਹੋਏ ਕੰਮਾਂ ਨੂੰ ਦੀ ਕਦਰ ਕਰਦੇ ਹੋਏ ਲੋਕ ਵਾਕਈ ਹੀ ਮਤਲਬ ਹੈਗਾ ਸਾਨੂੰ ਬੜੀ ਉਮੀਦ ਹੈ ਲੋਕਾਂ ਤੋਂ ਵੀ ਤੇ ਸੰਗਤਾਂ 'ਚ ਬੜੀ ਉਤਸ਼ਾਹ ਹੈ, ਵੋਟਰਾਂ 'ਚ ਬਹੁਤ ਮਤਲਬ ਚਾਅ ਨਾਲ ਵੋਟਾਂ ਪਾ ਰਹੇ ਨੇ। ਇੱਕ ਅਸੀਂ ਸਾਰੇ ਪਿੰਡ ਨੂੰ, ਨਗਰ ਨੂੰ ਵੀ ਸਾਰਿਆਂ ਨੂੰ ਅਸੀਂ ਬੇਨਤੀ ਕੀਤੀ ਹੈ ਵੀ ਸ਼ਾਂਤੀਪੂਰਵਕ ਭਾਈਚਾਰਕ ਸਾਂਝ ਬਣਾਈ ਰੱਖਣੀ ਹੈ। ਸਾਰੇ ਬੜੇ ਸ਼ਾਂਤੀਪੂਰਵਕ ਹੋ ਰਹੇ ਨੇ।
ਸਾਢੇ ਦਸ ਦੇ 11 ਦੇ ਕਰੀਬ ਟਾਈਮ ਹੋ ਗਿਆ ਜੀ।
ਜੀ ਜੀ।
ਕਿੰਨੀ ਵੋਟ ਭੁਗਤ ਗਈ ਹੁਣ ਤੱਕ ਜੀ ਅੰਦਾਜ਼ਾ?
ਮੇਰੇ ਖਿਆਲ 'ਚ ਅੰਦਾਜ਼ਾ ਹੈ ਜੀ ਹੁਣ ਤੀਕਰ 30% ਵੋਟ ਹਜੇ ਪੋਲ ਹੋਈ ਹੈ। ਲੋਕ ਗਰਮੀ 'ਚ ਲਾਈਨਾਂ 'ਚ ਲੱਗੇ ਨੇ ਜੀ, ਮਤਲਬ ਲੋਕ ਆਏ ਨੇ ਤੇ ਹੌਲੀ ਹੌਲੀ ਲੋਕਾਂ ਦਾ ਰੁਝਾਨ ਹੈਗਾ ਜਿਹੜਾ ਵੱਧ ਰਿਹਾ। ਕੋ ਆਪਣੇ ਕੰਮਾਂ ਕਾਰਾਂ ਦਾ ਸਵੇਰ ਦਾ ਮਾਰਨਿੰਗ ਦਾ ਲੋਕਾਂ ਦਾ ਕੰਮਾਂ ਕਾਰਾਂ ਦਾ ਵੀ ਟਾਈਮ ਹੁੰਦਾ, ਹੁਣ ਬੜੀ ਤੇਜ਼ੀ ਨਾਲ ਲੋਕ ਆ ਰਹੇ ਨੇ ਜੀ, ਵੋਟਰ ਆ ਰਹੇ ਨੇ, ਤੇ ਭਾਰੀ ਉਤਸ਼ਾਹ ਜੀ।
ਲੋਕ ਇਸ ਵਾਰ ਬਦਲਾਅ ਚਾਹੁੰਦੇ ਨੇ ਜੀ।
ਬਿਲਕੁਲ ਬਿਲਕੁਲ, ਕੀਤੇ ਹੋਏ ਲੋਕ ਆਏ ਆ ਜੀ। ਕੋਈ ਕੰਮ ਜਿਹੜਾ ਹੈਗਾ ਸਰਕਾਰ ਤੋਂ ਕੋਈ ਐਸਾ ਕੰਮ ਹੋਏ ਨਹੀਂ ਜਿਹੜਾ ਵੀ ਲੋਕਾਂ ਦੇ ਵਿੱਚ ਉਤਸ਼ਾਹ ਬਣਿਆ ਹੋਵੇ, ਜਿਹਦੇ ਨਾਲ ਲੋਕਾਂ ਦੀਆਂ ਆਸਾਂ ਤੇ ਜੀ ਉਹ ਮਤਲਬ ਉਹ ਜੋ ਸਰਕਾਰ ਤੋਂ ਲੋਕਾਂ ਨੂੰ ਆਸਾਂ ਸੀਗੀਆਂ ਉਹ ਜਿਹੜੀਆਂ ਹੈਗੀਆਂ ਬਿਲਕੁਲ ਵੀ ਕਿਤੇ ਨਜ਼ਰ ਨਹੀਂ ਆ ਰਹੀਆਂ। ਹਾਂਜੀ, ਇਸ ਕਰਕੇ ਸਰਕਾਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਜੀ। ਇਸ ਕਰਕੇ ਇਹ ਹੈਗਾ ਵੀ ਭਾਰੀ ਬਹੁਮਤ ਨਾਲ ਲੋਕ ਸਭਾ 'ਚ ਬਣਾ ਕੇ ਜਿਹੜੇ ਉਮੀਦਵਾਰ ਆ ਸ਼੍ਰੋਮਣੀ ਅਕਾਲੀ ਦਲ ਦੇ ਭੇਜੀਏ ਤਾਂ ਕਿ ਜਿਹੜਾ ਇਹਨਾਂ ਦਾ ਰਹਿੰਦਾ ਸਮਾਂ ਹੈ ਇਸ ਦੇ ਨਾਲ ਇਹ ਆਪਦਾ ਚੰਗੇ ਤਰੀਕੇ ਨਾਲ ਜਿੰਨੇ ਵੀ ਕੰਮਕਾਰ ਜਿਵੇਂ ਲਾਈਏ ਜੀ, ਜਿੰਨੀਆਂ ਵੀ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਵੱਲੋਂ, ਆਟਾ ਦਾਲ ਸਕੀਮ ਲਾ ਲਈਏ, ਸ਼ਗਨ ਸਕੀਮ ਲਾ ਲਈਏ ਜੀ, ਸੜਕਾਂ ਦੇ ਜਾਲ ਹੋ ਗਏ, ਬਿਜਲੀ ਦੇ ਗ੍ਰਿਡ, ਜਿਹੜੇ ਆਉਣ ਵਾਲੇ ਭਵਿੱਖ ਨੂੰ ਰੱਖ ਕੇ, ਆਉਣ ਵਾਲੇ ਸਾਡੇ ਉਸ ਨੂੰ ਰੱਖ ਕੇ ਜਿਹੜੇ ਉਹਨਾਂ ਦੇ ਕੀਤੇ ਹੋਏ ਕੰਮ ਨੇ, ਲੋਕ ਅੱਜ ਵੀ ਉਹਨਾਂ ਨੂੰ ਯਾਦ ਕਰ ਰਹੇ ਨੇ। 2 ਸਾਲ ਹੋ ਗਏ ਕਿਸੇ ਨੂੰ ਕੋਈ ਆਟਾ ਦਾਲ ਜਾਂ ਉਹਦੀ ਕਟੌਤੀ ਕਰਤੀ, ਜਿਹੜੀ 30-30 ਕਿਲੋ ਦੀ ਜਿਹਦੇ ਨਾਲ ਦਾਲਾਂ ਮਿਲਦੀਆਂ ਸੀਗੀਆਂ ਜੀ, ਨਾਲ ਆਉਂਦੀਆਂ ਸੀ, ਹੁਣ ਉਹ ਦਾਲਾਂ ਵੀ ਬੰਦ ਕਰਤੀਆਂ। ਸਿਰਫ ਕੱਲਾ 5-5 ਕਿਲੋ ਸਿਰਫ ਕੱਲਾ ਆਟਾ ਦੇ ਰਿਹਾ ਜੀ, ਉਹ ਵੀ ਖਾਣ ਯੋਗ ਨਹੀਂ ਹੈ। ਜਿਸ ਤਰ੍ਹਾਂ ਸ਼ਗਨ ਸਕੀਮ ਹੈ ਜੀ, 2 ਸਾਲ ਤੋਂ ਕਿਸੇ ਨੂੰ ਵੀ ਸ਼ਗਨ ਸਕੀਮ ਨਹੀਂ ਮਿਲੀ। ਅਸੀਂ ਆਪ ਖੁਦ ਜਿਹੜੇ ਹੈਗੇ ਆ ਸ਼ਗਨ ਸਕੀਮਾਂ ਦੇ ਪਿੰਡਾਂ 'ਚ ਹੀ ਫਾਈਲਾਂ ਫੜ ਕੇ ਲੋਕਾਂ ਨੂੰ ਪਿੰਡਾਂ ਦੇ ਵਿੱਚ ਹੀ ਚੈੱਕ ਦਿੰਦੇ ਸੀ, ਲੇਕਿਨ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਬਿਲਕੁਲ ਕੰਮ ਸਾਰੇ ਕਾਰੋਬਾਰ ਠੱਪ ਪਏ ਨੇ। ਲੋਕ ਇਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੂੰ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਲੋਕ ਯਾਦ ਕਰ ਰਹੇ ਨੇ। ਲੋਕ ਤੰਗ ਆ ਚੁੱਕੇ ਨੇ ਇਸ ਸਰਕਾਰ ਦੀਆਂ ਨੀਤੀਆਂ ਤੋਂ। ਕੋਈ ਐਸਾ ਕੰਮ ਨਹੀਂ ਹੈ ਜਿਹੜਾ ਇਹਦੇ ਨਾਲ ਨੇ ਇਹ ਆਪਦਾ ਗਿਣਾ ਸਕਣ।
ਆਮ ਸਰਕਾਰ ਬਣਾ ਕੇ ਲੋਕ ਲੁੱਟੇ ਲੁੱਟੇ ਮਹਿਸੂਸ
ਆਮ ਆਮ ਲੁੱਟੇ ਲੁੱਟੇ ਲੋਕ ਸਰਕਾਰ ਤੋਂ ਲੁੱਟੇ ਲੁੱਟੇ ਮਹਿਸੂਸ ਕਰ ਰਹੇ ਨੇ।
ਮਹਿਸੂਸ।
ਸੋ ਅਸੀਂ ਵੋਟਰਾਂ ਨੂੰ ਅਪੀਲ ਕਰਦੇ ਹਾਂ ਵੀ ਹੁਣ ਵੀ ਸੋਚ ਸਮਝ ਕੇ ਫੈਸਲਾ ਲੈਣ। ਜਿਹੜੀਆਂ ਜਿੰਨੀਆਂ ਦਾਲਾਂ, ਜਿੰਨੇ ਬਿਜਲੀ ਦੇ ਬਿੱਲ ਆ, ਇਹਨਾਂ ਨੂੰ ਸਰਕਾਰੀ ਮੁਲਾਜ਼ਮਾਂ ਨੂੰ ਕਿਸੇ ਨੂੰ ਸਮੇਂ ਸਿਰ ਤਨਖਾਹ ਨਹੀਂ ਮਿਲ ਰਹੀਆਂ। ਬੜੇ ਗਲਤ ਫੈਸਲੇ ਲਏ ਜਾ ਰਹੇ ਆ। ਸਵੇਰੇ ਵੇਲੇ ਫੈਸਲਾ ਹੋਰ ਲੈਂਦੇ ਨੇ, ਸ਼ਾਮ ਨੂੰ ਵਾਪਸ ਲੈ ਲੈਂਦੇ ਨੇ। ਆਟਾ ਦਾਲ ਦੀ ਸਕੀਮ ਬਿਲਕੁਲ ਇਹ ਸਾਨੂੰ ਪਤਾ ਲੱਗਿਆ, ਅਜੀਤ ਅਖਬਾਰ ਦੀਆਂ ਖਬਰਾਂ ਵੀ ਛਪ ਰਹੀਆਂ ਨੇ, ਤੋ ਭਰੋਸੇ ਸੂਤਰਾਂ ਤੋਂ ਸਾਨੂੰ ਪਤਾ ਲੱਗ ਰਿਹਾ ਕਿ ਵੀ ਆਟਾ ਦਾਲ ਸਕੀਮ ਇਹ ਬਿਲਕੁਲ ਹੀ ਬੰਦ ਹੋਰ ਕਰ ਰਹੇ ਨੇ। ਸਰਕਾਰ ਦਾ ਦਿਵਾਲਾ ਨਿਕਲ ਚੁੱਕਿਆ ਹੈ।
ਹਾਂਜੀ, ਸਰਦਾਰ ਇਕਬਾਲ ਸਿੰਘ, ਸੁਖਬੀਰ ਸਿੰਘ ਬਾਦਲ ਅਤੇ ਹੋਰ ਇਹਨਾਂ ਦੇ ਸਾਰੇ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਜੀ।